ਕੰਮ ਕਰਾਉਣ ਦਾ ਜ਼ਿੰਮੇਵਾਰ ਲੈਣੇ ਗਾਣੇ ਭੇਜਦੇ ਉਹ ਕੰਨਿਤ ਕੇ ਉਹ ਜ਼ਿੰਮੇਵਾਰੀ ਸਰਕਾਰ ਦੀ ਚੁੱਲੇ ਉਹ ਮੰਗਤੇ ਬਣਾ ਦੇ ਮੰਗਤੇ ਨਹੀਂ ਸਾਡੀ ਜਾਏਗੀ ਪ੍ਰਾਪਰ ਜੇ ਸਾਡੇ 17 ਏਕੜ ਦਾ ਕਾਨੂੰਨ ਆ ਉਸ ਤੋਂ ਬਾਅਦ ਕੋਈ ਜ਼ਮੀਨ ਨਹੀਂ ਰੱਖ ਸਕਦਾ ਕਦੇ ਛੋਟੇ મોદી ਨੇ ਆਵਾਜ਼ ਠਾਈ ਹੈ ਜਾਂ ਤੂੰ ਆਇਆ ਠਾਈ ਹੈ ਸ਼੍ਰੀ ਮਨਨਾਥ ਦੀ ਰਿਪੋਰਟ ਉਤਮ ਖੇਤੀ ਮਾਧਿਉ ਪਾਲ ਨਖਤ ਚ ਆਗਰ ਸਾਨੂੰ ਭਾਦ ਤੱਕ ਅਸੀਂ ਮੋਤ ਕੁਝ ਨਹੀਂ ਲੱਗਦੇ ਨਾ ਬਿਜਲੀ ਆਹ ਕਰਜਾ ਮਾਫੀ ਮੰਗਦੇ ਆ। ਹਸਰਾਜੀ ਇਹ ਤਾਂ ਤੁਸੀਂ ਮੰਗਦੇ ਬਣਾਈ ਜਾਂਦੇ ਮੰਗਦੇ ਇਹ ਮੰਗਦੇ ਨਾ ਬਣਾਓ। ਇੱਕ ਮਿੰਟ ਹਸਰਾਜੀ ਇੱਕ ਮਿੰਟ ਯਾਰ ਭਾਈ ਆਪੋ ਜਵਾਬ ਦੇ ਦਿਓ ਉਹ ਚੀਜ਼ਾਂ ਦਾ। ਵੀ ਅੰਮ੍ਰਿਤਸਰ ਰਾਏ ਮੰਤਰੀ ਨੂੰ ਦੂਸੀ ਬੰਦੇ ਹੋਈ ਘਟਨਾ ਹੋਊ। ਅਮਿਤ ਸ਼ਾ ਗ੍ਰਹਿ ਮੰਤਰੀ ਨਰਿੰਦਰ ਮੋਦੀਪੁਰਾ ਹੋਇਆ ਉਹਦੇ ਲਈ ਜਿਹੜਾ ਹਮਲਾ ਹੋਇਆ ਪ੍ਰਧਾਨ ਮੰਤਰੀ ਤੋਂ ਬਿਨਾ ਪੱਤਾ ਨਹੀਂ ਝੂਲਦਾ ਹਰਿਆਣਾ ਦੇ ਮੁੱਖ ਮੰਤਰੀ ਤੋਂ ਬਿਨਾ ਪੱਤਾ ਨਹੀਂ ਝੂਲਦਾ ਇਹ ਬੈਰੀਕੇਟ ਕਰਨੇ ਕੱਲ ਘਟਨੇ 35000 ਅਥਰੂ ਗੈਂਸ ਦਾ ਗੋਲਾ ਲਿਆ ਕੇ ਸੇ ਰੱਖ ਦਾ ਅਥਰੂ ਗੈਂਸ ਦੇ ਗੋੜੇ ਸੜ ਤੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਨੌਜਵਾਨਾਂ ਦੇ ਇੱਕ ਲੰਗਰ ਵਰਤੌਣ ਆਇਆ ਸੀ ਹੰਸ ਰਾਜ ਜੀ ਤੁਹਾਨੂੰ ਮੈਂ ਬਾਬਿਓ ਬਾਬਿਓ ਲੰਗਰ ਵਰਤੌਣ ਆਇਆ ਬੰਦਾ ਬਿਰਤਪਾਲ ਬਾਬਿਓ ਉਹਨਾਂ ਦਾ ਬਾਬਾ ਜਵਾੜੇ ਦੋੜ ਤੋਂ ਪੀਡੀਏ ਚ ਪਿਆ ਇਹ ਸਹੀ ਹੋਇਆ ਜਵਾਬ ਇੱਕ ਹੋਰ ਸਵਾਲ ਹੈ ਜੀ ਨਾਰੀ ਉਹਦਾ ਜਵਾਬ ਦਿਓ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਬਾਡੀਗਾਰਡ ਹਰਵਿੰਦਰ ਸਿੰਘ ਹਲਪਾਲਪੁਰਾ ਨੇ ਸਾਡੇ ਜਿਵੇਂ ਆਪਾਂ ਜਵਾਬ ਸਵਾਲ ਕਰੀ ਜਾਂਦੇ ਆ ਤੁਹਾਡੇ ਸਤਿਕਾਰ ਕੀਤਾ ਨਾ ਜੀ ਸਵਾਲ ਜਵਾਬ ਕੀਤੇ ਅਸੀਂ ਤੇ ਸੁਣੋ ਤੇਰੀ ਗੱਲ ਤੇ ਉਹਨਾਂ ਨੇ ਸਾਡੇ ਬੰਦੇ ਨੂੰ ੱੱਕੇ ਮਾਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਣੀ ਨੂੰ ਬੀਜੇਪੀ ਸਰਕਾਰ ਨੂੰ ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲ ਕਰਨ ਦੇ ਲਈ ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ ਦੇਖੋ ਹੁਣ ਅਨਸਰ ਲੈ ਲਓ ਸਾਰੀਆਂ ਗੱਲਾਂ ਦਾ ਹਾਂ ਬਸ ਹਾਂ ਫੋਨ ਵੋਟਿੰਗ ਤਾਂ ਸ਼ੁਰੂ ਹੋ ਜਾਓ ਜਿੱਥੇ ਵੀ ਕਿਸੇ ਸਿਸਟਮ ਵਿੱਚ ਕਿਸੇ ਵੀ ਸਿਸਟਮ ਵਿੱਚ ਜਿੱਥੇ ਕਿਤੇ ਤਕਾਉਂਦਾ ਉਹਦੇ ਮੈਂ ਤਾਂ ਖਿਲਾਫ ਜੀ ਕਿਸ ਦਾ ਪੁੱਤ ਮਰੇ ਮੈਂ ਤਾਂ ਉਹਦੇ ਲਈ ਵਾਦਵਾਜ ਦੇ ਸਕਦਾ ਜਾਂ ਮੈਂ ਕਹਿੰਦਾ ਇਹ ਸੱਚਾ ਪਾਸਾ ਇਨਸਾਨ ਪ੍ਰਧਾਨ ਮੰਤਰੀ ਨੂੰ ਕਹਾਂਗੇ ਪਾਚਾ ਪਾਚਾ ਦਰਜ ਕਰੂੰਗੇ ਨਹੀਂ ਮਹਾਰਾਣੀ ਤੇ ਮਹਾਰਾਣੀ ਨੂੰ ਕਹਿ ਰਹੇ ਹਾਂ ਪ੍ਰਧਾਨ ਮੰਤਰੀ ਨੂੰ ਕਹਿ ਰਹੇ ਆਏ ਵੀ ਬਾੜਾ ਕੀਤਾ ਉਹਨਾਂ ਨੇ ਕਹਿ ਰਹੇ ਉਹਦੋਂ ਮਹਾਰਾਣੀ ਤੇ ਇੰਨੇ ਦਰਜ ਹੋਊ ਫਿਰ ਜੀ ਮੈਨੂੰ ਪੁੱਛ ਕੇ ਥੋੜੀ ਪ੍ਰਧਾਨ ਮੰਤਰੀ ਸਾਹਿਬ ਫੈਸਲੇ ਲੈਂਦੇ ਜਿੰਨੇ ਵੀ ਕੀਤਾ ਜਿੰਨੇ ਕੀਤਾ ਪੁੱਤ ਮਰਨ ਦਾ ਕਸੂਰ ਵਾਰਿਆ ਨਾ ਤੁਸੀਂ ਐਮਪੀ ਬਣ ਕੇ ਕੀ ਜਾਓਗੇ ਅਸਾਜੀ ਇਹ ਪਾਰਟੀ ਫਿਰ ਇਹ ਪਾਰਟੀ ਦਾ ਐਮਪੀ ਬਣ ਕੇ ਪੱਕੀ ਕਰਾਂਗੇ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਤੁਹਾਡੇ ਨਾਲ ਤੁਰਕਾ ਕਰਾਂਗਾ ਕਰੈਕਟਰ ਦੀ ਗੱ ਦੇ ਨਾਲ 200 ਰੁਪਏ ਕੰਸੀ ਮੰਨ ਕੇ ਚਲੋ ਅੱਜ ਅੱਜ ਤੁਸੀਂ ਲੋਟਦੇ ਮੈਂ ਤੁਹਾਨੂੰ ਉਹ ਤੋਂ ਬਾਅਦ ਸਾਨੂੰ ਦਿੱਲੀ ਜਾਣ ਦਾ ਰਸਤਾ ਮੈਨੂੰ ਲਾ ਕੇ ਆ ਬੰਦ ਸਾਨੂੰ ਦਿੱਲੀ ਜਾਣ ਦਾ ਰਸਤਾ ਅਸੀਂ ਦਿੱਲੀ ਜਾ ਸਕਦੇ ਹਾਂ ਨਹੀਂ ਜਦੋਂ ਨਹੀਂ ਕੋਈ ਨਾ ਲੇਟ ਅਜੀਬ ਤੜਕੇ ਦੀ ਢੀਕੀ ਨਹੀਂ ਤੁਸੀਂ ਹੱਥ ਦੀ